ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੋਂ ਗੱਲ ਸ਼ੁਰੂ ਕਰਦੇ ਹਾਂਗੇ। ਇਹ ਗਿਆਰ੍ਹਵੀਂ ਜਮਾਤ ਪੰਜਾਬੀ ਇਲੈਕਟਿਵ ਦੇ ਨਾਲ ਸੰਬੰਧਿਤ ਗੱਲ ਕਰਾਂਗੇ ਆਪਾਂ ਅੱਜ ਅੰਮ੍ਰਿਤਾ ਪ੍ਰੀਤਮ ਬਾਰੇ। ਅੰਮ੍ਰਿਤਾ ਪ੍ਰੀਤਮ ਬਾਰੇ ਉੱਨੀ ਸੌ ਉੱਨੀ ਤੋਂ ਦੋ ਹਜ਼ਾਰ ਪੰਜ ਤੱਕ। ਅੰਮ੍ਰਿਤਾ ਪ੍ਰੀਤਮ ਨੂੰ ਔਰਤ ਦੀ ਆਵਾਜ਼ ਆਖਿਆ ਜਾਂਦਾ ਹੈ। ਆਪ ਦਾ ਜਨਮ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਈਸਵੀ ਗੁਜਰਾਂਵਾਲਾ ਵਿਖੇ ਕਰਤਾਰ ਸਿੰਘ ਹਿਤਕਾਰੀ ਦੇ ਘਰ ਹੋਇਆ। ਆਪ ਦੇ ਮਾਤਾ ਦਾ ਦੇਹਾਂਤ ਜਲਦੀ ਹੋ ਗਿਆ ਅਤੇ ਪਿਤਾ ਕਰਤਾਰ ਸਿੰਘ ਨੇ ਆਪ ਦਾ ਪਾਲਣ ਪੋਸ਼ਣ ਕੀਤਾ। ਉਹਨਾਂ ਨੂੰ ਸ਼ਾਇਰੀ ਦਾ ਸ਼ੌਂਕ ਹੋਣ ਕਾਰਨ ਅੰਮ੍ਰਿਤਾ ਪ੍ਰੀਤਮ 'ਤੇ ਵੀ ਪ੍ਰਭਾਵ ਪਿਆ। ਉਸਨੇ ਪੰਦਰਾਂ ਸੋਲਾਂ ਸਾਲ ਦੀ ਉਮਰ ਵਿੱਚ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ ਸੀ ਦਿੱਤੀ। ਉਸਦੀ ਵਿਆਪਕ ਯੋਗਤਾ ਦਸਵੀਂ 'ਤੇ ਗਿਆਨੀ ਹੈ। ਉਸਦਾ ਮੁੱਢਲਾ ਨਾਮ ਅੰਮ੍ਰਿਤਾ ਅੰਮ੍ਰਿਤ ਪ੍ਰੀਤਮ ਅੰਮ੍ਰਿਤ ਕੌਰ ਹੈ। ਸਰਦਾਰ ਪ੍ਰੀਤਮ ਸਿੰਘ ਨਾਂ ਸਿੰਘ ਨਾਂ ਵਿਅਕਤੀ ਨਾਲ ਸ਼ਾਦੀ ਹੋਣ ਉਪਰੰਤ ਉਸਨੇ ਆਪਣੇ ਪਤੀ ਦਾ ਨਾਮ ਆਪਣੇ ਨਾਮ ਨਾਲ ਉਪਨਾਮ ਵਜੋਂ ਜੋੜ ਲਿਆ। ਅਠਾਰਾਂ ਉੱਨੀ ਸੌ ਅਠਤਾਲੀ ਵਿੱਚ ਅੰਮ੍ਰਿਤਾ ਪ੍ਰੀਤਮ ਨੇ ਆਲ ਇੰਡੀਆ ਰੇਡੀਓ ਦਿੱਲੀ ਵਿੱਚ ਅਨਾਉਂਸਰ ਦੀ ਨੌਕਰੀ ਕਰ ਲਈ। ਆਪ ਰਾਜ ਸਭਾ ਦੀ ਮੈਂਬਰ ਵੀ ਨਾਮਜ਼ਦ ਰਹੀ। ਦਿੱਲੀ ਰਹਿੰਦਿਆਂ ਉਹ ਇਮਰੋਜ਼ ਨਾਲ ਰਲ ਕੇ ਇੱਕ ਮਾਸਿਕ ਪੱਤਰਿਕਾ ਪੱਤਰ ਨਾਗਮਣੀ ਕੱਢਦੀ ਰਹੀ, ਉਸ ਨੇ ਜਿਸ ਨੇ ਪੰਜਾਬੀ ਸਾਹਿਤਕ ਪੱਤਰਕਾਰੀ ਵਿੱਚ ਇਤਿਹਾਸ ਸਿਰਜਿਆ। ਪੰਜਾਬ ਦੀ ਇੱਕ ਲੇਖਿਕਾ ਨੇ ਦਾ ਜੀਵਨ ਰੂਪੀ ਦੀਵਾ ਦੋ ਹਜ਼ਾਰ ਪੰਜ ਵਿੱਚ ਬੁਝ ਗਿਆ। ਕਾਵਿ ਰਚਨਾਵਾਂ। ਅੰਮ੍ਰਿਤਾ ਪਹਿਲੀ ਪੰਜਾਬੀ ਸਾਹਿਤਕਾਰ ਹੈ, ਜਿਸ ਨੇ ਪੰਜਾਬੀ ਵਿੱਚ ਲੇਖਣੀ ਨੂੰ ਇੱਕ ਪੇਸ਼ੇ ਵਜੋਂ ਅਪਣਾ ਕੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ। ਅੰਮ੍ਰਿਤਾ ਪ੍ਰੀਤਮ ਨੂੰ ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਾਬ ਦੀ ਆਵਾਜ਼ ਆਖਿਆ ਹੈ। ਪੰਜਾਬੀ ਸਾਹਿਤ ਵਿੱਚ ਨਾਰੀਵਾਦੀ ਸੰਵੇਦਨਾ ਨੂੰ ਇੱਕ ਸ਼ਕਤੀਸ਼ਾਲੀ ਲਹਿਰ ਵਜੋਂ ਉਭਾਰਨ ਵਿੱਚ ਅੰਮ੍ਰਿਤਾ ਪ੍ਰੀਤਮ ਦਾ ਮੋਹਰੀ ਰੋਲ ਹੈ। ਉਸ ਨੇ ਬਹੁਤ ਸਾਰੀ ਰਚਨਾ ਪੰਜਾਬੀ ਸਾਹਿਤ ਨੂੰ ਦਿੱਤੀ। ਅੰਮ੍ਰਿਤ ਲਹਿਰਾਂ, ਜਿਉਂਦਾ ਜੀਵਨ, ਤਰੇਲ ਧੋਤੇ ਫੁੱਲ, ਓ ਗੀਤਾਂ ਵਾਲਿਆ, ਬੱਦਲਾਂ ਦੇ ਪੱਲੇ ਵਿੱਚ, ਲੋਕ ਪੀੜਾ ਪੀੜ ਪੱਥਰ ਗੀਟੇ, ਲੰਮੀਆਂ ਵਾਟਾਂ, ਮੈਂ ਤਬਰੀਕ ਹਾਂ ਹਿੰਦ ਦੀ, ਸਰਗੀ ਵੇਲਾ, ਸੁਨੇਹੜੇ, ਅਸ਼ੋਕਾ, ਚੇਤੀ, ਕਸਤੂਰੀ, ਨਾਗਮਣੀ, ਕਾਗਜ਼ ਤੇ ਕੈਨਵਸ ਤੋਂ ਪਿੱਛੋਂ ਆਦਿ। ਕਵਿਤਾ ਤੋਂ ਬਿਨਾਂ ਅੰਮ੍ਰਿਤਾ ਪ੍ਰੀਤਮ ਨੇ ਨਾਵਲ, ਕਹਾਣੀ, ਵਾਰਤਕ ਵੀ ਲਿਖੀ। ਉਸ ਦੀ ਪੁਸਤਕ ਸੁਨੇਹੜੇ ਨੂੰ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਉੱਨੀ ਸੌ ਛਪੰਜਾ ਵਿੱਚ ਮਿਲਿਆ। ਉੱਨੀ ਸੌ ਬਿਆਸੀ ਵਿੱਚ ਕਾਗਜ਼ ਤੇ ਕਨਵੈਂਸ ਕੈਨਵਾਸ ਨੂੰ ਗਿਆਨਪੀਠ ਪੁਰਸਕਾਰ ਮਿਲਿਆ। ਦੋ ਹਜ਼ਾਰ ਈਸਵੀ ਵਿੱਚ ਪੰਜਾਬੀ ਸ਼ਤਾਬਦੀ ਕਵੀ ਪੁਰਸਕਾਰ ਪੰਜਾਬੀ ਸਾਹਿਤ ਪੰਜਾਬੀ ਅਕਾਦਮੀ ਦਿੱਲੀ ਵੱਲੋਂ ਅਤੇ ਦੋ ਹਜ਼ਾਰ ਚਾਰ ਵਿੱਚ ਭਾਰਤ ਸਰਕਾਰ ਵੱਲੋਂ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤਾ। ਅੰਮ੍ਰਿਤਾ ਪ੍ਰੀਤਮ ਵੀ ਮੋਹਨ ਵਾਂਗ ਰੋਮਾਂਟਿਕ ਰੋਮਾਂਟਿਕ ਪ੍ਰਗਤੀਵਾਦੀ ਕਾਵਿ ਧਾਰਾ ਨਾਲ ਸੰਬੰਧਿਤ ਹੈ। ਉਸ ਦੀ ਕਵਿਤਾ ਨੂੰ ਤਿੰਨ ਪੜਾਵਾਂ ਵਿੱਚ ਵੰਡਿਆ ਜਾ ਸਕਦਾ ਹੈ। ਆਰੰਭਿਕ ਕਵਿਤਾ ਰਵਾਇਤੀ ਕਿਸਮ ਦੀ ਭਾਵੁਕ ਸੀ। ਦੂਸਰੇ ਦੌਰ ਵਿੱਚ ਉਹ ਨਿੱਜੀ ਪੀੜਾ ਤੇ ਲੋਕ ਪੀੜਾ ਬਿਆਨਣ ਦਾ ਰਾਹ ਪੈਦਾ ਬਿਆਨਣ ਦੇ ਰਾਹ ਪੈਂਦੀ ਹੈ। ਤੀਸਰੇ ਦੌਰ ਵਿੱਚ ਆਧੁਨਿਕ ਜੀਵਨ ਅਨੁਭਵਾਂ ਤੇ ਕੁਲੀਨ ਔਰਤ ਦੀ ਨਿੱਜੀ ਦਰਦ ਦੀ ਆਵਾਜ਼ ਬਣਦੀ ਹੈ। ਉਸ ਨੇ ਔਰਤ ਮਰਦ ਦੇ ਸੰਬੰਧਾਂ ਨੂੰ ਬੜੇ ਬਾਰੇ ਬੜੇ ਭਾਵਪੂਰਤ ਕਵਿਤਾਵਾਂ ਲਿਖੀਆਂ। ਅਗਾਂਹਵਧੂ ਦ੍ਰਿਸ਼ਟੀ ਅਨੁਸਾਰ ਸਮੇਂ ਦੇ ਸਮਾਜ ਦੀ ਰੂੜੀਵਾਦੀ ਪਰੰਪਰਾ ਨੂੰ ਨਕਾਰਿਆ। ਇਸਤਰੀ ਦੀ ਸਮਾਜ ਵਿੱਚ ਦੁਰਦਸ਼ਾ ਨੂੰ ਬਿਆਨ ਕਰਦੀ ਉਹਨਾਂ ਦੀ ਵਿਅੰਗਮਈ ਰਚਨਾ ਅੰਨਦਾਤਾ ਲਿਖੀ। ਅੰਨਦਾਤਾ। ਮੇਰੀ ਜੀਭ 'ਤੇ ਤੇਰਾ ਲੂਣ ਏ, ਤੇਰੇ ਨਾਂ ਮੇਰੇ ਬਾਪ ਦਿਆਂ ਹੋਠਾਂ 'ਤੇ ਮੈਂ ਕਿਵੇਂ ਬੋਲਾਂ, ਮੈਂ ਮੇਰੇ ਬੋਲਣ ਤੋਂ ਪਹਿਲਾਂ ਬੋਲ ਪੈਂਦਾ ਤੇਰਾ ਅੰਨ। ਉੱਨੀ ਸੌ ਸੰਤਾਲੀ ਦੇ ਦੁਖਾਂਤ ਬਾਰੇ ਮੈਂ ਤਵਾਰੀਖ ਹਾਂ ਹਿੰਦ ਦੀ ਅਤੇ ਅੱਜ ਆਖਾਂ ਬਾਦਸ਼ਾਹ ਨੂੰ ਕਵਿਤਾਵਾਂ ਉੱਚ ਪਾਏ ਦੀਆਂ ਰਚਨਾਵਾਂ ਹਨ। ਰੂਪਕ ਪੱਖ ਤੋਂ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵੰਨ ਸੁਵੰਨੀ ਉੱਚ ਪੱਧਰੀ ਹੈ। ਉਸਨੇ ਪਰੰਪਰਾਗਤ ਛੰਦਾਬੰਦੀ ਤੋਂ ਲੈ ਕੇ ਪ੍ਰਯੋਗਸ਼ੀਲ ਕਵਿਤਾਵਾਂ ਤੱਕ ਵੀ ਕਵਿਤਾ ਲਿਖੀ। ਉਸਨੇ ਖੁੱਲ੍ਹੀ ਕਵਿਤਾ, ਤੁਕਾਂਤ ਬੰਦ ਕਵਿਤਾ ਅਤੇ ਅਤਿ ਸੁੰਦਰ ਗੀਤ ਵੀ ਲਿਖੇ। ਉਸ ਦੇ ਗੀਤਾਂ ਦੀ ਸੰਗੀਤਕ ਲੈਅ, ਅਲੰਕਾਰਿਕ ਸੁਹਜ ਅਤੇ ਨਵੀਨ ਬਿੰਬ ਵਿਧਾਨ ਇਸ ਇਹਨਾਂ ਨੂੰ ਨਿਵੇਕਲੀ ਸ਼ਕਤੀ ਪ੍ਰਦਾਨ ਕਰਦਾ ਹੈ। ਅੰਮ੍ਰਿਤਾ ਪ੍ਰੀਤਮ ਦੀ ਭਾਸ਼ਾ ਕੇਂਦਰੀ ਸਾਹਿਤਕ ਪੰਜਾਬੀ ਹੈ। ਇਸ ਉੱਪਰ ਅੰਮ੍ਰਿਤਾ ਪ੍ਰੀਤਮ ਦੇ ਵਿਅਕਤੀਤਵ ਦੀ ਛਾਪ ਹੈ। ਵਸਤੂਨਿਸ਼ਠ ਪ੍ਰਸ਼ਨ ਉੱਤਰ। ਅੰਮ੍ਰਿਤਾ ਪ੍ਰੀਤਮ ਦਾ ਜਨਮ ਕਦੋਂ ਹੋਇਆ? ਇਕੱਤੀ ਅਗਸਤ ਉੱਨੀ ਸੌ ਉੱਨੀ। ਅੰਮ੍ਰਿਤਾ ਪ੍ਰੀਤਮ ਦਾ ਦੇਹਾਂਤ ਕਦੋਂ ਹੁੰਦਾ? ਦੋ ਹਜ਼ਾਰ ਪੰਜ ਈਸਵੀ। ਅੰਮ੍ਰਿਤਾ ਪ੍ਰੀਤਮ ਦੇ ਪਿਤਾ ਦਾ ਨਾਮ ਦੱਸੋ। ਕਰਤਾਰ ਸਿੰਘ ਹਿਤਕਾਰੀ। ਅੰਮ ਅੰਮ੍ਰਿਤਾ ਪ੍ਰੀਤਮ ਨੇ ਕਦੋਂ ਆਲ ਇੰਡੀਆ ਰੇਡੀਓ ਦਿੱਲੀ ਵਿੱਚ ਅਨਾਉਂਸਰ ਦੀ ਨੌਕਰੀ ਕਰ ਲਈ? ਉੱਨੀ ਸੌ ਅਠਤਾਲੀ ਈਸਵੀ ਵਿੱਚ। ਬਾਰ੍ਹਾਂ ਮਾਹ ਕਵਿਤਾ ਕਿਸ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ।
ਬਾਰਾਂ ਮਾਹ ਕਵਿਤਾ ਵਿੱਚ ਕਿੰਨੇ ਮਹੀਨਿਆਂ ਨੂੰ ਆਧਾਰ ਬਣਾਇਆ ਗਿਆ ਹੈ? ਬਾਰਾਂ ਮਹੀਨੇ, ਠੀਕ ਹੈ, ਦੇਸੀ ਬਾਰਾਂ ਮਹੀਨੇ। ਬਾਰਾਂ ਮਾਹ ਕਵਿਤਾ ਕਿਸ ਨੂੰ ਸੰਬੋਧਿਤ ਹੈ? ਕੰਡਿਆਲੇ ਕਿੱਕਰ ਨੂੰ। ਬਾਰਾਂ ਮਾਹ ਕਵਿਤਾ ਵਿਚਲੇ ਭਾਵ ਕਿਹੋ ਜਿਹੇ ਹਨ? ਉੱਤਰ, ਪ੍ਰਗਤੀਵਾਦੀ। ਬਾਰਾਂ ਮਾਹ ਕਵਿਤਾ ਵਿੱਚ ਚੇਤ ਚੜ੍ਹਨ 'ਤੇ ਕੀ ਵਾਪਰਦਾ ਹੈ? ਕਿਸਾਨਾਂ ਵਿੱਚ ਜਾਗ੍ਰਿਤੀ ਆ ਜਾਂਦੀ ਹੈ। ਬਾਰਾਂ ਮਾਹ ਕਵਿਤਾ ਵਿੱਚ ਵੇਲਣ ਵਿੱਚ ਨਿਪੇੜੀਆਂ ਛਿੱਲਾਂ ਕਿਹਨਾਂ ਨੂੰ ਕਿਹਾ ਗਿਆ ਹੈ? ਆਨਸਰ, ਮਜ਼ਦੂਰ ਕਿਸਾਨਾਂ ਨੂੰ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ ਕਾਵਿ ਸਤਰਾਂ ਦਾ ਸੰਬੰਧ ਕਿਹੜੇ ਦੇਸੀ ਮਹੀਨੇ ਨਾਲ ਹੈ? ਉੱਤਰ, ਪੋਹ ਮਹੀਨੇ ਨਾਲ। ਬਾਰਾਂ ਮਾਹ ਕਵਿਤਾ ਵਿੱਚ ਲੋਕਾਂ ਦੇ ਯੁੱਗ ਵਿੱਚ ਕਿਹਨਾਂ ਦੇ ਪ੍ਰਵਾਨ ਚੜ੍ਹਨ ਦੀ ਗੱਲ ਕਹੀ ਗਈ ਹੈ? ਆਨਸਰ, ਆਮ ਲੋਕ। ਅੰਮ੍ਰਿਤਾ ਪ੍ਰੀਤਮ ਨੇ ਕਿਹੜਾ ਰਸਾਲਾ ਕੱਢਿਆ? ਨਾਗਮਣੀ। ਨਾਗਮਣੀ। ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਨੂੰ ਸਾਹਿਤ ਅਕਾਦਮੀ ਪੁਰਸਕਾਰ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ? ਸੁਨੇਹੜੇ ਸੁਨੇਹੜੇ। ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਨੂੰ ਗਿਆਨਪੀਠ ਪੁਰਸਕਾਰ ਪ੍ਰਾਪਤ ਹੋਇਆ? ਕਾਗਜ਼ ਤੇ ਕੈਨਵਸ। ਗਿਆਨਪੀਠ ਪੁਰਸਕਾਰ ਪ੍ਰਾਪਤ ਕਰਨ ਵਾਲੀ ਪਹਿਲੀ ਪੰਜਾਬੀ ਲੇਖਿਕਾ ਅੰਮ੍ਰਿਤਾ ਪ੍ਰੀਤਮ। ਪੰਜਾਬ ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬੀ ਅੰਮ੍ਰਿਤਾ ਪ੍ਰੀਤਮ ਨੂੰ ਸ਼ਤਾਬਦੀ ਪੰਜਾਬੀ ਕਵੀ ਪੁਰਸਕਾਰ ਕਦੋਂ ਸਨਮਾਨਿਤ ਕੀਤਾ ਗਿਆ? ਆਨਸਰ, ਦੋ ਹਜ਼ਾਰ ਵਿੱਚ।
ਅੰਮ੍ਰਿਤਾ ਪ੍ਰੀਤਮ ਨੂੰ ਭਾਰਤ ਵਿਭੂਸ਼ਣ ਕਦੋਂ ਮਿਲਿਆ? ਦੋ ਹਜ਼ਾਰ ਚਾਰ। ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼ ਕਿਸ ਨੇ ਕਿਹਾ? ਪ੍ਰਿੰਸੀਪਲ ਤੇਜਾ ਸਿੰਘ ਨੇ। ਅੰਮ੍ਰਿਤਾ ਪ੍ਰੀਤਮ ਵੀ ਮਨਮੋਹਨ ਮੋਹਨ ਸਿੰਘ ਵਾਂਗ ਰੋਮਾਂਟਿਕ ਪ੍ਰਗਤੀਵਾਦੀ ਕਾਵਿ ਧਾਰਾ ਨਾਲ ਸੰਬੰਧਿਤ ਹੈ। ਸਹੀ। ਅੰਮ੍ਰਿਤਾ ਪ੍ਰੀਤਮ ਨੇ ਔਰਤ ਮਰਦ ਦੇ ਸੰਬੰਧਾਂ ਨੂੰ ਬੜੀ ਭਾਵਪੂਰਤ ਕਵਿਤਾਵਾਂ ਲਿਖੀਆਂ। ਸਹੀ। ਅੰਨਦਾਤਾ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਨਹੀਂ। ਗਲਤ। ਸੁਨੇਹੜੇ ਇੱਕ ਲੰਮੀ ਕਵਿਤਾ ਹੈ ਜਿਸ ਵਿੱਚ ਅੰਮ੍ਰਿਤਾ ਨੇ ਅਮਨ ਦਾ ਸੁਨੇਹਾ ਦਿੱਤਾ ਹੈ। ਸਹੀ। ਸੁਨੇਹੜੇ ਪੁਸਤਕ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਉੱਨੀ ਸੌ ਛਪੰਜਾ ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਨੂੰ ਕਾਗਜ਼ ਤੇ ਕਨਵੈਂਸ ਕੈਨਵਸ ਪੁਸਤਕ 'ਤੇ ਗਿਆਨਪੀਠ ਕਿਸ ਸਾਲ ਮਿਲਿਆ? ਉੱਨੀ ਸੌ ਬਿਆਸੀ। ਇਹ ਸੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।